ਫੇਰ ਵੱਡੀ ਖਬਰ ਤੇ ਨਜ਼ਰ ਤੇ ਤਿਰਛੀ ਨਜ਼ਰ। ਕੁਝ ਦਿਨ ਪਹਿਲਾਂ ਇਹ ਚਰਚਾ ਹੋਈ ਸੀ, ਰਿਪੋਰਟਾਂ ਆਈਆਂ ਸੀ ਕਿ ਭਾਰਤੀ ਏਜੰਸੀਆਂ ਵੱਲੋਂ, ਭਾਰਤੀ ਪੁਲਿਸ ਵੱਲੋਂ ਭਗੌੜਾ ਕਰਾਰ ਦਿੱਤਾ ਗਿਆ, ਅੱਤਵਾਦੀ ਕਰਾਰ ਦਿੱਤਾ ਗਿਆ ਅਰਸ਼ ਡੱਲਾ, ਅਰਸ਼ਦੀਪ ਡੱਲਾ Canada ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਹ ਖਬਰਾਂ ਕੁਝ ਮੀਡੀਆ ਤੇ ਸ਼ਾਇਆ ਕੀਤੀਆਂ ਸੀ, ਚਰਚਾ ਹੋਈ ਸੀ ਤੇ ਅਸੀਂ ਉਸ ਵੇਲੇ ਇਹ ਕਿਹਾ ਸੀ ਕਿ ਅਸੀਂ ਇਸ ਦੀ ਅਜੇ ਪੁਸ਼ਟੀ ਨਹੀਂ ਕਰਦੇ ਜਦੋਂ ਤੱਕ ਕਿ ਇਹਦੀ ਕਿਸੇ ਪਾਸਿਓਂ ਹੋਰ ਪੁਸ਼ਟੀ ਨਹੀਂ ਹੁੰਦੀ। ਤੇ ਹੁਣ ਅਜਿਹੇ ਸੰਕੇਤ ਮਿਲੇ ਨੇ ਤੇ ਉਹ ਵੀ ਕੈਨੇਡੀਅਨ ਮੀਡੀਆ ਵੱਲੋਂ। ਪਹਿਲੀ ਵਾਰੀ ਕੈਨੇਡੀਅਨ ਮੀਡੀਆ ਨੇ ਇਹ ਗੱਲ ਜ਼ਾਹਰ ਕੀਤੀ ਹੈ ਕਿ ਅਰਸ਼ ਡੱਲੇ ਦੀ ਗ੍ਰਿਫਤਾਰੀ ਹੋਈ ਹੈ। ਅਰਸ਼ ਡੱਲੇ ਦੀ ਗ੍ਰਿਫਤਾਰੀ ਉਨੱਤੀ ਅਕਤੂਬਰ ਨੂੰ ਹੋਈ। ਇਹ ਸੀਟੀਵੀ Canada ਨੇ ਆਪਣੀ ਰਿਪੋਰਟ ਦਿੱਤੀ। ਸੀਟੀਵੀ Canada ਬਹੁਤ ਉੱਥੋਂ ਦਾ ਮੀਡੀਆ ਹੈ, ਤਕੜਾ ਮੀਡੀਆ ਜਿਹੜਾ ਨੈਸ਼ਨਲ ਮੀਡੀਆ Canada ਦਾ, ਉਸ ਨੇ ਇਹ ਰਿਪੋਰਟ ਦਿੱਤੀ ਕਿ ਉਨੱਤੀ ਅਕਤੂਬਰ ਨੂੰ ਮਾਲਟਨ ਦੇ ਵਿੱਚ ਜਿਹੜੀ ਗੋਲੀ ਦੀ ਘਟਨਾ ਹੋਈ ਸੀ, ਉਹ 'ਚ ਦੋ ਬੰਦੇ ਇਨਵੋਲਵ ਸੀਗੇ, ਇੱਕ ਜ਼ਖਮੀ ਹੋਇਆ ਸੀ ਤੇ ਉਸ ਤੇ ਘਟਨਾ ਦੇ ਵਿੱਚ ਇੱਕ ਜਣਾ ਜਿਹੜਾ ਜ਼ਖਮੀ ਹੋਇਆ ਸੀ ਉਹ ਅਰਸ਼ ਡੱਲਾ ਸੀ। ਉਸ ਤੋਂ ਬਾਅਦ ਉਹਦਾ ਇਲਾਜ ਜਿਹੜਾ ਸੀਟੀਵੀ ਨੇ ਇਹ ਰਿਪੋਰਟ, ਇਹ ਅਠਾਈ ਅਕਤੂਬਰ ਦੀ ਘਟਨਾ ਹੈ, ਉਨੱਤੀ ਅਕਤੂਬਰ ਨੂੰ ਇਹ ਸੀ ਜਿਹੜੇ ਉੱਥੋਂ ਦੀ ਰੀਜਨਲ ਹਾਲਟਨ ਰੀਜਨਲ ਪੁਲਿਸ ਨੇ ਆਪਣੀ ਰਿਪੋਰਟ ਦਿੱਤੀ ਸੀ ਕਿ ਦੋ ਜਣੇ ਅਰੈਸਟ ਕੀਤੇ ਗਏ ਨੇ। ਤੇ ਹੁਣ ਇਹ ਉਸ ਰਿਪੋਰਟ ਮੁਤਾਬਕ ਇਹ ਹੈ ਕਿ ਉਹਨੂੰ ਕੱਲ ਨੂੰ ਕੋਰਟ 'ਚ ਪੇਸ਼ ਕੀਤਾ ਜਾ ਸਕਦਾ ਹੈ ਤੇ ਉਹਦੇ ਜਿਹੜਾ ਫਰਦਰ ਪ੍ਰੋਸੀਡਿੰਗ ਵਾਸਤੇ ਪੇਸ਼ ਕੀਤਾ ਜਾ ਸਕਦਾ ਹੈ। ਉਸ ਦੇ ਨਾਲ ਇੱਕ ਦੋ ਜਣੇ ਨੇ, ਇੱਕ ਜਣਾ ਹੋਰ ਹੈ ਤੇ ਉਹਨਾਂ ਕੋਲੋਂ ਜਿਹੜਾ ਇੱਕ ਕੋਈ ਪਿਸਟਲ ਮਿਲਿਆ, ਉਹ ਵੀ ਪ੍ਰੋਹਿਬਿਟਡ ਬੋਰ ਹੈ ਤੇ ਇੱਕ ਪਿਸਟਲ ਤੇ ਤੇ ਉਹਨਾਂ ਨੇ ਲਿਖਿਆ discharging firearm with intent after two duo had uh, to hospital and one of them was treated for a non-life threatening gunshot and later discharged from a hospital in Guelph. ਹਸਪਤਾਲ ਦਾਖਲ ਹੋਇਆ, ਪਰ ਉਹ ਜਿਹੜੇ ਗੋਲੀ ਲੱਗੀ ਸੀ ਉਹ ਫੈਟਲ ਨਹੀਂ ਸੀ ਤੇ ਉਹ ਉੱਥੋਂ ਹਸਪਤਾਲ ਚੋਂ ਡਿਸਚਾਰਜ ਕਰਦਾ ਗਿਆ। ਹੁਣ ਪੁਲਿਸ ਉਹਨਾਂ ਨੂੰ ਅਰੈਸਟ ਕਰਕੇ ਅਰੈਸਟ ਕੀਤਾ ਹੋਇਆ ਹੈ ਤੇ ਉਹਨਾਂ ਨੂੰ ਕੋਰਟ 'ਚ ਪੇਸ਼ ਕਰੇਗੀ। ਇਹ ਰਿਪੋਰਟ ਸੀਟੀਵੀ ਦੇ ਚੈਨਲ ਨੇ ਦਿੱਤੀ ਹੈ, ਲਗਭਗ ਉਹ ਸਰਕਾਰੀ ਸੂਤਰਾਂ ਦੇ ਹਵਾਲੇ ਨਾਲ ਹੀ ਦਿੱਤੀ ਹੈ ਜਾਂ ਪੁਲਿਸ ਦੇ ਸੂਤਰਾਂ ਦੇ। ਸੋ ਹੁਣ ਇਹ ਇੰਡੀਕੇਸ਼ਨ ਮਿਲ ਗਈ ਕਿ ਪਰ Canada ਸਰਕਾਰ ਨੇ, Canada ਪੁਲਿਸ ਨੇ ਅਜੇ ਤੱਕ ਸਰਕਾਰੀ ਤੌਰ ਤੇ ਕੋਈ ਅਜੇ ਤੱਕ ਇਹਦੀ ਅਫੀਸ਼ੀਅਲ ਪੁਸ਼ਟੀ ਨਹੀਂ ਕੀਤੀ ਕਿ ਉਹ ਫੜਿਆ ਗਿਆ ਸ਼ਖਸ ਅਰਸ਼ ਡੱਲਾ ਹੈ, ਪਰ ਚੈਨਲ ਦੀ ਰਿਪੋਰਟ ਜਿਹੜੀ ਹੈ ਉਹ ਇਹ ਸੰਕੇਤ ਕਰਦੀ ਹੈ ਕਿ ਉਹ ਠੀਕ ਹੋ ਸਕਦੀ ਹੈ, ਰਿਪੋਰਟ ਠੀਕ ਹੀ ਹੈ। ਪਰ ਭਾਰਤ ਸਰਕਾਰ ਜਾਂ Canada ਸਰਕਾਰ, Canada ਪੁਲਿਸ, ਆਰਸੀਐਮਪੀ ਜਾਂ ਉੱਥੋਂ ਦੀ ਹਿਲਟਨ ਪੁਲਿਸ ਨੇ ਵੀ ਅਜੇ ਤੱਕ ਨਾਂ ਦਾ ਡਿਸਕਲੋਜ਼ ਨਹੀਂ ਕੀਤਾ। ਅਰਸ਼ ਡੱਲਾ ਬਹੁਤ ਨਾਮਵਰ ਅੱਤਵਾਦੀ ਮੰਨਿਆ ਗਿਆ ਇਸ ਵੇਲੇ।
ਭਾਰਤੀ ਏਜੰਸੀਆਂ ਵੱਲੋਂ, ਐਨਆਈਏ ਵੱਲੋਂ। ਤੇ ਹੁਣ ਦੇਖਦੇ ਹਾਂ ਕਿ ਜਦੋਂ ਉਹ ਕੱਲ ਨੂੰ ਪੇਸ਼ ਕਰਨਗੇ, ਉਸ ਉੱਥੋਂ ਦੇ ਜਿਹੜੀ ਮੌਕੇ ਦੀ ਰਿਪੋਰਟ ਕੀ ਆਉਂਦੀ ਹੈ ਤੇ ਕਦੋਂ ਕੈਨੇਡਾ ਪੁਲਿਸ ਜਾਂ ਕੈਨੇਡਾ ਸਰਕਾਰ ਉਸ ਦੀ ਪੁਸ਼ਟੀ ਕਰਦੀ ਹੈ ਜਾਂ ਅੱਗੇ ਉਸ ਤੇ ਕੀ ਕਾਰਵਾਈ ਕਰਦੀ ਹੈ, ਕਿਉਂਕਿ ਉਹ ਭਾਰਤ ਦੇ ਵਿੱਚ ਬਹੁਤ ਸਾਰੇ ਕੇਸਾਂ 'ਚ ਲੋੜੀਂਦਾ ਹੋਏਗਾ ਉਹ। ਤੇ ਜਿਹੜੀ ਜਿਹੜੀ ਲਿਸਟ ਦਿੱਤੀ ਹੋਈ ਹੈ ਭਾਰਤ ਸਰਕਾਰ ਨੇ ਕੈਨੇਡਾ ਨੂੰ, ਉਹਦੇ 'ਚ ਵੀ ਜਿਹੜੇ ਚੋਟੀ ਦੇ ਜਿਹੜੇ ਲੋੜੀਂਦੇ ਜਿਹੜੇ ਅੱਤਵਾਦੀ ਨੇ, ਉਹਨਾਂ ਦੇ ਵਿੱਚ ਅਰਸ਼ ਡੱਲਾ ਦਾ ਨਾਂ ਹੈ। ਇੱਥੇ ਬਹੁਤ ਸਾਰੀਆਂ ਘਟਨਾਵਾਂ ਦੇ ਵਿੱਚ ਉਹਨਾਂ ਦਾ ਨਾਂ ਹੈ। ਸੋ ਹੁਣ ਦੇਖਦੇ ਹਾਂ ਕਿ ਕੈਨੇਡਾ ਸਰਕਾਰ, ਕੈਨੇਡਾ ਪੁਲਿਸ ਇਸ ਬਾਰੇ ਅਗਲੀ ਜਿਹੜੀ ਕਾਰਵਾਈ ਕੀ ਕਰਦੀ ਹੈ ਤੇ ਕਦੋਂ ਇਹਦੀ ਪੁਸ਼ਟੀ ਕਰਦੀ ਹੈ, ਤੇ ਜੇ ਪੁਸ਼ਟੀ ਕਰ ਵੀ ਦਿੱਤੀ ਤਾਂ ਉਸ ਤੋਂ ਬਾਅਦ ਉਹਦਾ ਫਿਰ ਇੱਕ ਤਾਂ ਇਹ ਕੇਸ ਹੈ, ਬਾਕੀ ਕੇਸਾਂ ਬਾਰੇ, ਬਾਕੀ ਜਿਹੜੀ ਉਹਦੀ ਜਿਹੜੀ ਕਾਰਵਾਈ ਹੈ ਭਾਰਤ ਸਰਕਾਰ ਮੰਗ ਰਹੀ ਹੈ, ਉਸ ਬਾਰੇ ਉਹਨਾਂ ਦਾ ਕੀ ਰਿਸਪੌਂਸ ਹੈ, ਇਹ ਅਜੇ ਸਵਾਲ ਸਾਰੇ ਖੜੇ ਨੇ। ਫਿਲਹਾਲ ਇਹ ਰਿਪੋਰਟ ਸੰਕੇਤ ਕਰਦੀ ਹੈ ਸੀਟੀਵੀ ਦੀ ਕਿ ਅਰਸ਼ ਡੱਲਾ ਦੀ ਗ੍ਰਿਫਤਾਰੀ ਹੋਈ ਹੈ, ਪਰ ਇਸ ਦੀ ਅਜੇ ਤੱਕ ਅਫੀਸ਼ੀਅਲ ਪੁਸ਼ਟੀ ਅਜੇ ਤੱਕ ਵੀ ਨਹੀਂ ਹੋਈ। ਬਹੁਤ ਮਿਹਰਬਾਨੀ। ਫਿਰ ਜਦੋਂ ਜਦੋਂ ਅਸੀਂ ਇਸ ਦੀ ਹੋਰ ਵੇਰਵਾ ਮਿਲੇਗਾ ਤਾਂ ਉਹ ਹੋਰ ਤੁਹਾਡੇ ਨਾਲ ਸਾਂਝਾ ਕਰਦੇ ਰਹਾਂਗੇ।